ਜਿਵੇਂ ਅ, ਤੁਹਾਡੀ ਮੈਂ ਫੇਸਬੁੱਕ ਪ੍ਰੋਫਾਈਲ ਦੇਖੀ ਆ, ਉਹਦੇ ਵਿੱਚ Diljit Dosanjh ਕਹਿ ਲਓ ਜਾਂ ਫਿਰ Ajay Devgan ਹੋਰਾਂ ਨਾਲ, ਗਿੱਪੀ ਗਰੇਵਾਲ ਹੋਰਾਂ ਨਾਲ ਤੁਹਾਡੀਆਂ ਤਸਵੀਰਾਂ ਦੇਖਣ ਨੂੰ ਮਿਲੀਆਂ। ਨਾਮ ਮੁਕਾਮ ਕਮਾਇਆ।
ਹਾਂ, ਨਾਮ, ਹਾਂਜੀ ਹਾਂ, ਪਰ ਉਦੋਂ ਪਤਾ ਨਹੀਂ ਸੀ ਕਿ ਇੰਨਾ ਨਾਮ ਵੀ ਬਣ ਜਾਏਗਾ ਮੇਰਾ। ਫਿਲਮ ਆਈ ਸੀ ਬਾਲੀਵੁੱਡ ਦੀ, ਮੈਂ ਉਹਨਾਂ ਦੀ ਕੀਤੀ ਸੀਗੀ, ਜਰਸੀ ਫਿਲਮ ਆਈ ਸੀ ਮੇਰੇ ਕੋਲ ਸ਼ਾਹਿਦ ਕਪੂਰ ਭਾਈ ਦੀ।
ਅੱਛਾ।
ਮੈਂ ਫਿਰ ਇੱਕ ਵਾਰੀ ਮੈਨੂੰ ਖੁਸ਼ੀ ਵੀ ਸੀਗੀ ਇੱਕ ਮਨ ਦੇ ਵਿੱਚ, ਅਤੇ ਉਦੋਂ ਡਰ ਵੀ ਸੀਗਾ ਕਿ ਪਤਾ ਨਹੀਂ ਪੱਗ ਦਾ ਵੀ ਆਰਟਿਸਟ ਪਤਾ ਨਹੀਂ ਕਿੱਦਾਂ ਦੇ ਹੁੰਦੇ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਇੱਕ ਖਾਸ ਸ਼ਖਸ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਜਿਸ ਦੇ ਵੱਲੋਂ ਪੰਜਾਬੀ ਇੰਡਸਟਰੀ ਤੋਂ ਲੈ ਕੇ ਬਾਲੀਵੁੱਡ ਤੱਕ ਦਾ ਸਫ਼ਰ ਤੈਅ ਕੀਤਾ ਗਿਆ। ਜਿਨ੍ਹਾਂ ਵੀ ਕਲਾਕਾਰਾਂ ਨੂੰ ਤੁਸੀਂ ਬਹੁਤ ਸੋਹਣੀਆਂ ਸੋਹਣੀਆਂ ਦਸਤਾਰਾਂ ਦੇ ਵਿੱਚ ਵੇਖਦੇ ਹੋ, ਤਾਂ ਇਹ ਦਸਤਾਰਾਂ ਜੋ ਆ ਜ਼ਿਆਦਾਤਰ ਕਹਿ ਸਕਦੇ ਆ ਵੀ ਇਸ ਸ਼ਖਸ ਦੇ ਵੱਲੋਂ ਸਜਾਈਆਂ ਗਈਆਂ ਨੇ, ਜਿਨ੍ਹਾਂ ਦਾ ਨਾਮ ਸਿਮਰਨ ਕੁਰਾਲੀਆ। ਤੇ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਮੈਮ।
ਕਿਵੇਂ ਹਾਲ ਚਾਲ?
ਵਧੀਆ ਵਧੀਆ ਮੈਮ, ਤੁਸੀਂ ਦੱਸੋ ਜੀ।
ਬਹੁਤ ਵਧੀਆ। ਸੋ ਸਭ ਤੋਂ ਪਹਿਲਾਂ ਅ, ਸ਼ੁਰੂਆਤ ਕਿਵੇਂ ਹੋਈ ਸੀ ਦਸਤਾਰ ਸਜਾਉਣ ਦੀ? ਅ, ਕਿਵੇਂ ਦਿਮਾਗ 'ਚ ਆਇਆ ਵੀ ਇਹ ਚੀਜ਼ ਨੂੰ ਆਪਾਂ ਅੱਗੇ ਲੈ ਕੇ ਜਾਣਾ ਹੈ? ਇਸ ਦੇ ਬਾਰੇ ਦੱਸੋ।
ਜੀ, ਜਦੋਂ ਮੈਂ ਤਕਰੀਬਨ ਜਦੋਂ ਦਸਵੀਂ ਦੇ ਪੇਪਰ ਦਿੱਤੇ ਸੀ, ਜਦੋਂ ਮੈਂ ਕੰਮ ਕਰਦਾ ਸੀ ਉੱਥੇ ਕੁਰਾਲੀ, ਜਦੋਂ ਮੈਂ ਦਸਵੀਂ ਦੇ ਪੇਪਰ ਦਿੱਤੇ ਨੇ, ਫਿਰ ਉਸ ਤੋਂ ਬਾਅਦ ਉੱਥੇ ਮੈਨੂੰ ਚਲੋ ਘਰਦਿਆਂ ਨੂੰ ਹੁੰਦਾ ਸੀ ਥੋੜ੍ਹਾ ਜਿਹਾ ਵੀ ਕਿ ਬੱਚੇ ਨੂੰ ਕਾਹਨੂੰ ਘੁੰਮਣ ਆਪਣਾ ਲਾਉਣਾ ਆ।
ਹੂੰ ਹੂੰ ਹੂੰ
ਅਤੇ ਫਿਰ ਮੇਰੇ ਬ੍ਰਦਰ ਉੱਥੇ ਕੰਮ ਕਰਦੇ ਸੀਗੇ ਆਪਣਾ ਕਿਤਾਬਾਂ ਵਾਲੀ ਦੁਕਾਨ 'ਤੇ, ਅਤੇ ਉਹਨਾਂ ਨਾਲ ਫਿਰ ਮੰਮਾ ਨੇ ਗੱਲ ਕੀਤੀ ਕਿ ਸਿਮਰਨ ਨੂੰ ਇੱਦਾਂ ਆਪਣੇ ਸਿਮਰਨ ਦੇ ਪੇਪਰ ਖਤਮ ਹੋ ਗਏ ਨੇ, ਕਿ ਇੱਦਾਂ ਆਪਾਂ ਉਹਨੂੰ ਕਾਹਨੂੰ ਵਿਹਲਾ ਫਿਰਨ ਲਾਉਣਾ।
ਹੂੰ ਹੂੰ ਹੂੰ
ਵੀ ਉਹਨਾਂ ਨੇ ਮੈਨੂੰ ਕਿਹਾ ਕਿ ਆਪਣਾ ਮਾਮੀ ਜੀ ਇਹਨੂੰ ਮੇਰੇ ਕੋਲ ਭੇਜ ਦਿਓ ਕੱਲ੍ਹ ਤੋਂ, ਜਦੋਂ ਮੇਰਾ ਲਾਸਟ ਪੇਪਰ ਸੀਗਾ ਟੈਂਥ ਦਾ।
ਅੱਛਾ। ਹੂੰ ਹੂੰ
ਅਤੇ ਉਦੋਂ ਮੈਂ ਚਲੋ ਉਹਨਾਂ ਕੋਲ ਪਹੁੰਚਿਆ ਸੁਬਾਹ, ਅਤੇ ਉਹਨਾਂ ਨੇ ਮੈਨੂੰ ਇੱਕ ਦਿਨ ਪਹਿਲਾਂ ਬਿਠਾ ਕੇ ਮੈਨੂੰ ਸਮਝਾਇਆ ਚੰਗੀ ਤਰ੍ਹਾਂ।
ਹੂੰ
ਅਤੇ ਚਲੋ ਮੈਂ ਬੈਠਾ ਰਿਹਾ ਉਹਦੇ ਕੋਲ, ਮੈਂ ਸਾਰਾ ਕੁਛ ਵੇਖਦਾ ਰਿਹਾ ਵੀ ਕਿਵੇਂ ਕੰਮ ਕਾਰ ਹੋ ਰਿਹਾ ਸੀ, ਕਿਵੇਂ ਕਰ ਰਹੇ ਨੇ, ਉਹਨਾਂ ਕੋਲ ਮੈਂ ਚੈੱਕ ਕੀਤਾ।
ਹੂੰ
ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਅੱਜ ਕੱਲ੍ਹ ਸਿਮਰਨ ਤੈਨੂੰ ਹੁਣ ਪਤਾ ਲੱਗ ਗਿਆ? ਮੈਂ ਕਿਹਾ ਹਾਂਜੀ ਮੈਨੂੰ ਪਤਾ ਲੱਗ ਗਿਆ।
ਹੂੰ
ਕਿ ਇੱਦਾਂ ਨਹੀਂ ਸੀ ਪਤਾ ਕਿ ਦੂਜੇ ਦਿਨ ਇੰਨਾ ਬੋਝ ਭਾਰ ਵਾਲਾ ਕੰਮ ਕਰਾਉਣਗੇ ਫਿਰ ਮੇਰੇ ਤੋਂ।
ਹੂੰ
ਤਕਰੀਬਨ ਫਿਰ ਮੈਂ ਉਹਨਾਂ ਤੋਂ ਦੂਜੇ ਦਿਨ ਮੈਂ ਜਦੋਂ ਕੰਮ ਸਟਾਰਟ ਕੀਤਾ, ਫਿਰ ਉਹਨਾਂ ਨੇ ਮੇਰੇ ਤੋਂ ਹਫ਼ਤਾ ਕੰਮ ਕਰਾਇਆ, ਮੇਰੀ ਬੱਸ ਹੋ ਗਈ ਸੀ ਬਹੁਤ ਜ਼ਿਆਦਾ ਕੰਮ ਕਰੇ।
ਹੂੰ
ਫਿਰ ਉਹਨਾਂ ਮੈਨੂੰ ਕਹਿਣਾ ਕਿ ਬਾਜ਼ਾਰੋਂ ਰੇਹੜੀ ਖਿੱਚ ਕੇ ਲਿਆ, ਕਿ ਇੱਦਾਂ ਆਪਣਾ ਤੂੰ ਤੀਜੀ ਮੰਜ਼ਿਲ ਤੋਂ ਕਿਤਾਬਾਂ ਚੱਕ ਕੇ ਲਿਆ।
ਕਿੰਨੀ ਕੁ ਉਮਰ ਸੀ
ਉਦੋਂ ਮੈਮ ਮੇਰੀ ਹੈਗੀ ਸੀਗੀ ਤਕਰੀਬਨ ਅਠਾਰਾਂ ਕੁ ਸਾਲ ਦੀ ਉਮਰ ਸੀਗੀ ਉਦੋਂ ਮੈਂ।
ਤੁਹਾਡੀ ਉਮਰ?
ਹਾਂਜੀ ਹਾਂਜੀ।
ਹਾਂ
ਫਿਰ ਹੌਲੀ ਹੌਲੀ ਉਹਨਾਂ ਨੇ ਫਿਰ ਮੈਨੂੰ ਉਦੋਂ ਮੈਂ ਘਰ ਜਾ ਕੇ ਰੋਣਾ ਵੀ, ਮੈਂ ਕਿਹਾ ਮੇਰੇ ਤੋਂ ਨਹੀਂ ਹੁੰਦਾ ਕੰਮ।
ਹਾਂ
ਫਿਰ ਉਹਨਾਂ ਨੇ ਸਾਹਮਣੇ ਪਹਾੜੀ ਕਲਾਥ ਹਾਊਸ ਸੀਗਾ ਆਪਣੇ, ਫਿਰ ਉਹਨਾਂ ਨਾਲ ਗੱਲਬਾਤ ਕੀਤੀ ਕਿ ਸਿਮਰਨ ਇੱਦਾਂ ਕਿਤਾਬਾਂ ਵਾਲੀ ਦੁਕਾਨ 'ਤੇ ਕੰਮ ਹੀ ਕਰ ਸਕਦਾ ਵੀ ਤੁਸੀਂ ਇੱਦਾਂ।
ਹੂੰ
ਫਿਰ ਉਹਨਾਂ ਦੀ ਟਰਬਨ ਦੀ ਸ਼ੋਪ ਸੀਗੀ ਰਾਣੇ ਵੀਰ ਉਹਨਾਂ ਦੀ।
ਹੂੰ
ਫਿਰ ਉਹਨਾਂ ਨੇ ਜਦੋਂ ਬੜੇ ਵੀਰ ਨਾਲ ਉਹਨਾਂ ਨਾਲ ਗੱਲਬਾਤ ਕੀਤੀ, ਫਿਰ ਉਹਨਾਂ ਨੇ ਕਿਹਾ ਕਿ ਸਿਮਰਨ ਨੂੰ ਇੱਦਾਂ ਸਾਡੇ ਕੋਲ ਭੇਜ ਦਿਓ।
ਹੂੰ
ਫਿਰ ਉਹਨਾਂ ਕੋਲ ਮੈਂ ਉੱਥੇ ਜਾ ਕੇ ਮੈਨੂੰ ਐਂ ਹੁੰਦਾ ਸੀ ਮੇਰੇ ਸਾਰੇ ਯਾਰ ਦੋਸਤ ਮੇਰੇ ਘੁੰਮਦੇ ਫਿਰਦੇ ਨੇ, ਮੈਨੂੰ ਕਾਹਦੇ ਕੰਮਾਂ 'ਚ ਲਾਇਆ।
ਹਾਂ
ਫਿਰ ਮੈਂ ਚਲੋ ਹੁੰਦਾ ਵੀ ਸੀਗਾ, ਅਤੇ ਉਦੋਂ ਛੋਟੀ ਉਮਰ ਵੀ ਸੀਗੀ ਬਹੁਤ ਜ਼ਿਆਦਾ, ਪਰ ਉਦੋਂ ਹੁਣ ਯਾਦ ਚੇਤੇ ਆਉਂਦੀਆਂ ਨੇ ਗੱਲਾਂ, ਚਲੋ ਵਧੀਆ ਰਹਿ ਗਏ ਕਿ ਉਦੋਂ ਕੰਮ ਕਰਦੇ ਸੀ, ਹੁਣ ਅੱਧੇ ਯਾਰ ਦੋਸਤ ਵੀ ਚਲੋ ਕਰਦੇ ਹਾਂ, ਸਾਰੇ ਕੰਮ ਵੱਧ ਕਰਦੇ ਹਾਂ।
ਜੀ, ਬਿਲਕੁਲ।
ਚਲੋ ਇੱਕ ਵਾਰੀ ਹੁੰਦਾ ਕਿ ਚਲੋ ਵਧੀਆ ਘਰ ਜਿੱਧਰ ਨੂੰ ਘਰ ਦੇ ਸੋਚਦੇ ਆ, ਉਹ ਵਧੀਆ ਸੋਚਦੇ ਆਪਣੇ ਬਾਰੇ।
ਹੂੰ ਇੱਕ ਨਾਮ ਮੁਕਾਮ ਕਮਾਇਆ।
ਹਾਂ, ਨਾਮ, ਹਾਂਜੀ ਹਾਂ, ਪਰ ਉਦੋਂ ਪਤਾ ਨਹੀਂ ਸੀ ਕਿ ਇੰਨਾ ਨਾਮ ਵੀ ਬਣ ਜਾਏਗਾ ਮੇਰਾ, ਕਿ ਚਲੋ ਵਾਹਿਗੁਰੂ ਦੀ ਕਿਰਪਾ ਕਰਕੇ ਮੈਂ ਤਾਂ ਕੁਛ ਵੀ ਨਹੀਂ ਸੋਚਿਆ, ਉਹ ਮਾਲਕ ਨੂੰ ਪਤਾ ਕਿ ਉਹਨਾਂ ਨੇ ਮੇਰਾ ਕਿਵੇਂ ਨਾਮ ਬਣਾਇਆ।
ਹੂੰ ਸੋ ਜਿਵੇਂ ਤੁਹਾਡੀ ਮੈਂ ਫੇਸਬੁੱਕ ਪ੍ਰੋਫਾਈਲ ਦੇਖੀ ਆ, ਉਹਦੇ ਵਿੱਚ Diljit Dosanjh ਕਹਿ ਲਓ ਜਾਂ ਫਿਰ Ajay Devgan ਹੋਰਾਂ ਨਾਲ, ਗਿੱਪੀ ਗਰੇਵਾਲ ਹੋਰਾਂ ਨਾਲ ਤੁਹਾਡੀਆਂ ਤਸਵੀਰਾਂ ਦੇਖਣ ਨੂੰ ਮਿਲੀਆਂ। ਸੋ ਪਹਿਲੇ ਤਾਂ ਪੰਜਾਬੀ ਇੰਡਸਟਰੀ ਦੇ ਵਿੱਚ ਕਿਵੇਂ ਆਇਆ ਸੀਗਾ ਵੀ ਇਸ ਇੰਡਸਟਰੀ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ ਸੀ, ਉਹ ਉਹ ਸਾਂਝਾ ਕਰੋ।
ਹਾਂਜੀ, ਅਤੇ ਜਦੋਂ ਮੈਂ ਕੁਰਾਲੀ ਭਾਟੀ ਦੁਕਾਨ 'ਤੇ ਕੰਮ ਕਰਦਾ ਸੀਗਾ, ਮੈਨੂੰ ਰਾਣੇ ਵੀਰ ਉਹਨਾਂ ਨੇ ਕਿਹਾ ਕਿ ਸਿਮਰਨ ਤੂੰ ਆਪਣਾ ਬੈਨਰ ਬਣਵਾ ਇੱਕ, ਵੀ ਤੂੰ ਬਹੁਤ ਸੋਹਣੀ ਦਸਤਾਰ ਆਪਣੇ ਤਾਂ ਚਲੋ ਬੰਨ੍ਹ ਲੈਂਦਾ ਤੂੰ, ਹੁਣ ਦੂਜਿਆਂ ਦੇ ਵੀ ਬੰਨ੍ਹਣੀ ਸ਼ੁਰੂ ਕਰ।
ਹਾਂ ਹਾਂ ਹੂੰ
ਅਤੇ ਉਦੋਂ ਜਦੋਂ ਮੈਂ ਪਹਿਲੀ ਵਾਰੀ ਜਦੋਂ ਮੇਰੇ ਕੋਲ ਵਿਆਹ ਆਇਆ ਸੀ, ਉਦੋਂ ਮੈਂ ਵਿਆਹ 'ਚ ਪੱਗ ਬੰਨ੍ਹਣ ਗਿਆ ਸੀਗਾ।
ਅੱਛਾ।
ਅਤੇ ਉਦੋਂ ਡਰ ਵੀ ਸੀਗਾ ਇੱਕ, ਚਲੋ ਵੀ ਪੱਗ ਦਾ ਲੜ ਪਤਾ ਨਹੀਂ ਕਿਵੇਂ ਪੂਰਾ ਹੋਊਗਾ, ਪੱਗ ਪਤਾ ਨਹੀਂ ਕਿਵੇਂ ਬੰਨ੍ਹੀ ਜਾਊਗੀ, ਚਲੋ ਹੁੰਦਾ ਸੀ ਉਦੋਂ।
ਹਾਂ
ਫਿਰ ਉਹਨਾਂ ਨੇ ਜਦੋਂ ਹੌਲੀ ਹੌਲੀ ਮੈਂ ਕੰਮ ਕੀਤਾ ਅਤੇ ਉਦੋਂ ਫਿਰ ਮੈਂ ਤਕਰੀਬਨ ਇਹ ਦੁਕਾਨ 'ਤੇ ਉੱਥੇ ਕਹਿਣ ਲੱਗੇ ਸੀ ਕਿ ਮੁੰਡਾ ਆਇਆ ਸੀਗਾ ਉੱਥੇ ਇੱਕ ਕਰਾਊਡ ਲੈ ਕੇ ਜਾਂਦਾ ਸੀ ਬਰੌਲੀ ਦਾ ਬੰਦਾ, ਜਿੱਦਾਂ ਆਮ ਤੌਰ 'ਤੇ ਆਪਾਂ ਦੇਖਦੇ ਹਾਂ ਫਿਲਮਾਂ ਦੇ ਵਿੱਚ ਬਹੁਤ ਆਪਾਂ ਨੂੰ ਪਿੱਛੇ ਇਕੱਠ ਦੇਖਦਾ ਹੁੰਦਾ ਫਿਲਮਾਂ 'ਚ।
ਹਾਂ ਹੂੰ
ਅਤੇ ਫਿਰ ਉਹਨਾਂ ਨੇ ਗੱਲਬਾਤ ਕੀਤੀ ਕਿ ਉਹਨਾਂ ਨੇ ਕੀ ਇੱਦਾਂ ਕਿਹਾ ਕਿ ਸਿਮਰਨ ਨੂੰ ਵੀ ਸਾਨੂੰ ਪੱਗ ਵਾਲਾ ਮੁੰਡਾ ਚਾਹੀਦਾ।
ਹੂੰ
ਫਿਰ ਉਹਨਾਂ ਨੇ ਮੇਰਾ ਰੈਫਰੈਂਸ ਦਿੱਤਾ ਸੀ ਕਿ ਸਿਮਰਨ ਨੂੰ ਆਪਾਂ ਚਲੋ ਭੇਜ ਦਿੰਦੇ ਹਾਂ। ਪਹਿਲੀ ਫਿਲਮ ਸੀ ਉਦੋਂ ਮੇਰੀ, ਸਹੁਰਿਆਂ ਪਿੰਡ ਆ ਗਿਆ।
ਅੱਛਾ।
ਅਤੇ ਫਿਰ ਮੈਂ ਉਹਨਾਂ ਨੂੰ ਪੁੱਛਿਆ ਸੀ ਮੈਂ ਕਿਹੜੇ ਵੀ ਕਿਹਨਾਂ ਦੇ ਸਜਾਉਣੀ ਆਪਾਂ ਦਸਤਾਰ, ਅਤੇ ਉਹ ਮੈਨੂੰ ਕਹਿੰਦੇ ਸੀ, ਕਹਿੰਦੇ ਗੁਰਨਾਮ ਭਾਜੀ ਨੇ।
ਹਾਂ ਹਾਂ
ਚਲੋ ਮੈਂ ਫਿਰ ਇੱਕ ਵਾਰੀ ਮੈਨੂੰ ਖੁਸ਼ੀ ਵੀ ਸੀਗੀ ਇੱਕ ਮਨ ਦੇ ਵਿੱਚ, ਅਤੇ ਉਦੋਂ ਡਰ ਵੀ ਸੀਗਾ ਕਿ ਪਤਾ ਨਹੀਂ ਪੱਗ ਦਾ ਵੀ ਆਰਟਿਸਟ ਪਤਾ ਨਹੀਂ ਕਿੱਦਾਂ ਦੇ ਹੁੰਦੇ ਨੇ, ਕਿ ਆਹ ਸਾਰਿਆਂ ਨੂੰ ਆਪਾਂ ਆਮ ਤੌਰ 'ਤੇ ਟੀ ਵੀ 'ਚ ਦੇਖਦੇ ਹਾਂ, ਅਤੇ ਉਦੋਂ ਡਰ ਵੀ ਸੀਗਾ ਕਿ ਮੈਂ ਤਾਂ ਨਹੀਂ ਕਿੱਦਾਂ ਯਾਰ ਕਿੱਦਾਂ ਦੇ ਹੋਣਗੇ ਉਹ।
ਹਾਂ ਬਿਲਕੁਲ।
ਚਲੋ ਵਧੀਆ ਰਿਹਾ ਭਾਜੀ ਉਹਨਾਂ ਨਾਲ ਵੀ।
ਕਾਫੀ ਸਵੀਟ ਹੈ ਵੈਸੇ।
ਹਾਂਜੀ ਹਾਂਜੀ ਹਾਂਜੀ।
ਹਾਂ, ਸੋ ਜਦੋਂ ਪਹਿਲੀ ਵਾਰ ਦਸਤਾਰ ਸਜਾਈ ਉਹਨਾਂ ਦੇ ਤਾਂ ਉਹਨਾਂ ਨੇ ਉਹਨਾਂ ਨਾਲ ਕੀ ਗੱਲਬਾਤ ਹੋਈ ਸੀ, ਕੁਝ ਉਹਨਾਂ ਨੇ ਕੰਪਲੀਮੈਂਟ ਦਿੱਤਾ ਹੋਵੇ?
ਕੰਪਲੀਮੈਂਟ ਵਧੀਆ ਦਿੱਤਾ ਸੀਗਾ ਕਿ ਵੈਰੀ ਗੁੱਡ, ਵਧੀਆ ਹੈ ਨਾ।
ਹਾਂ ਹਾਂ
ਅਤੇ ਜਦੋਂ ਦਸਤਾਰ ਸਜਾਈ ਸੀ ਮੈਂ ਇੱਕ ਦੋ ਵਾਰੀ ਲੜ ਵੀ ਘਟਿਆ ਸੀ ਉਦੋਂ ਮੇਰੇ ਕੋਲੇ।
ਅੱਛਾ, ਫਿਰ ਨਰਵਸਨੈਸ?
ਹਾਂਜੀ ਹਾਂਜੀ। ਚ ਨਰਵਸ ਬਹੁਤ ਹੋਇਆ ਸੀਗਾ ਕਿ ਆ ਹੁਣ ਤਾਂ ਚਲੋ ਆਮ ਤੋਂ ਮੈਨੂੰ ਪਤਾ ਲੱਗਣ ਲੱਗ ਗਿਆ ਕਿ ਆਰਟਿਸਟ ਕਿੱਦਾਂ ਦੇ ਹੁੰਦੇ ਨੇ, ਕਿ ਉਦੋਂ ਤਾਂ ਜਦੋਂ ਪਹਿਲੀ ਵਾਰੀ ਆਪਾਂ ਉਹਨਾਂ ਨਾਲ ਕੰਮ ਕਰਦੇ ਹਾਂ, ਉਹ ਕਹਿੰਦੇ ਕਿ ਜਲਦੀ ਤੋਂ ਜਲਦੀ ਸਾਡਾ ਕੰਮ ਕੀਤਾ ਜਾਵੇ, ਕੰਪਲੀਟ ਕੀਤਾ ਜਾਵੇ।
ਹਾਂ
ਜੇ ਤੁਸੀਂ ਦਸਤਾਰ 'ਤੇ ਬੰਨ੍ਹ ਰਹੇ ਹੋ ਉਹਨਾਂ ਦੇ, ਉਹ ਕਹਿੰਦੇ ਕਿ ਸਾਡੀ ਦੋ ਤੋਂ ਤਿੰਨ ਮਿੰਟ ਦੇ ਵਿੱਚ ਬੰਨੀ ਜਾਵੇ ਦਸਤਾਰ, ਇੰਨਾ ਦੇਰ ਕੋਈ ਨਹੀਂ ਬਿਠਾ ਕੇ ਬੈਠ ਕੇ ਬਣਵਾਉਂਦਾ, ਕਿ ਉਹਨਾਂ ਨੂੰ ਐਂ ਹੁੰਦਾ ਕਿ ਇੱਕ ਹੋ ਜਾਵੇ ਨਾਲ ਦੀ ਨਾਲ ਦੂਜਾ ਕੰਮ ਨਿਬੜ ਜਾਵੇ ਸਾਡਾ।
ਹੂੰ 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 ਤੇ ਉਸ ਤੋਂ ਬਾਅਦ ਦਾ ਸਫ਼ਰ ਫਿਰ ਕਿਹੜੀਆਂ-ਕਿਹੜੀਆਂ ਫਿਲਮਾਂ ਦੇ ਵਿੱਚ ਕੀਤਾ?
ਫਿਰ ਉਦੋਂ ਡਰ ਵੀ ਸੀਗਾ ਇੱਕ ਤਾਂ। ਫਿਰ ਨਾਲ ਲੱਗਦੀ ਮੈਨੂੰ ਦੂਜੀ ਫਿਲਮ ਆਈ ਸੀ ਬਾਲੀਵੁੱਡ ਦੀ, ਮੈਂ ਉਹਨਾਂ ਦੀ ਕੀਤੀ ਸੀਗੀ, ਜਰਸੀ ਫਿਲਮ ਆਈ ਸੀ ਮੇਰੇ ਕੋਲ ਸ਼ਾਹਿਦ ਕਪੂਰ ਭਾਈ ਦੀ। ਫਿਰ ਹੌਲੀ ਹੌਲੀ ਤੀਜਾ ਫਿਰ ਮੈਂ ਉਡਾਰੀ ਸੀ ਲਈ ਕੀਤਾ ਸੀਗਾ। ਹਾਂਜੀ ਹਾਂਜੀ ਹਾਂਜੀ।
ਤੇ ਅ, ਉਹਨਾਂ ਦੇ ਨਾਲ ਐਕਸਪੀਰੀਅੰਸ ਕਿਵੇਂ ਦਾ ਰਿਹਾ ਸੀਗਾ? ਬਾਲੀਵੁੱਡ ਦੇ ਕਲਾਕਾਰ ਕਿਵੇਂ ਦੇ ਸੀਗੇ?
ਬਾਲੀਵੁੱਡ ਦੇ ਉਹ ਤਾਂ ਬਹੁਤ ਵੱਡੇ ਨੇ, ਉਹ ਵਧੀਆ, ਮਤਲਬ ਕਿ ਵਧੀਆ ਰਿਹਾ।
ਉਹ ਅਨਐਕਸਪੈਕਟਡ ਮੂਮੈਂਟ ਸੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ।
ਅੱਛਾ, ਤੁਸੀਂ Ajay Devgan ਹੋਰਾਂ ਦੇ ਵੀ ਸਜਾਈ ਆ ਪੱਗ, ਸੋ ਉਹ ਕਿਹੜੀ ਫਿਲਮ ਸੀਗੀ ਤੇ ਉਹਨਾਂ ਦੇ ਨਾਲ ਮਿਲਣਾ ਕਿਵੇਂ ਦਾ ਸੀਗਾ? ਕੋਈ ਝਿਜਕ ਸੀਗੀ? ਕਿਉਂਕਿ ਅ, ਪੰਜਾਬੀ ਇੰਡਸਟਰੀ 'ਚ ਤੁਸੀਂ ਕਰ ਲਿਆ ਕੰਮ ਤੇ then Bollywood 'ਚ ਗਏ ਸੀ।
ਜੀ, ਜਦੋਂ ਤਕਰੀਬਨ ਮੈਨੂੰ ਫਸਟ ਪਹਿਲੀ ਵਾਰੀ ਕਾਲ ਆਈ ਸੀ, ਉਦੋਂ ਮੈਂ ਪਹਿਲੀ ਫਿਲਮ ਕੀਤੀ ਸੀ ਚੰਨੇ ਵੀਰ, ਉਹਨਾਂ ਨਾਲ ਮੈਨੂੰ ਕਾਲ ਆਈ ਸੀਗੀ ਜਦੋਂ ਮੈਂ ਜੱਟ ਐਂਡ ਜੂਲੀਅਟ ਥ੍ਰੀ ਕੀਤੀ ਸੀਗੀ, ਤੇ ਉਹਦੇ ਵਿੱਚ ਆਮ ਤੌਰ ਤੇ ਮੈਂ ਬੰਨੀ ਸੀ ਉਹਨਾਂ ਦੇ ਸ਼ੈਂਪੀ ਸ਼ੈਂਪੀ ਦੇ ਫਾਦਰ ਤੇ ਪੱਗ ਬੰਨੀ ਸੀਗੀ। ਹਾਂਜੀ, ਸ਼ੈਂਪੀ ਦੇ ਡੱਡੀ ਕਹਿੰਦੇ ਨੇ, ਅੱਜ ਕੱਲ੍ਹ ਦਾ ਬੜਾ ਕਰੈਕਟਰ ਉਹਨਾਂ ਦਾ ਫੇਮਸ ਹੋ ਗਿਆ ਸੀ ਭਾਜੀ ਉਹਨਾਂ ਦਾ। ਤੇ ਫਿਰ ਨਾਲ ਲੱਗਦੀ ਮੇਰੇ ਕੋਲ ਬੀਬੀ ਰਜਨੀ ਫਿਲਮ ਵੀ ਕੀਤੀ ਸੀ ਉਦੋਂ ਮੈਂ, ਤੇ ਬੀਬੀ ਰਜਨੀ ਦੇ ਵਿੱਚ ਵੱਖਰੇ ਵੱਖਰੇ ਤੌਰ ਦੀਆਂ ਜਦੋਂ ਜਦੋਂ ਮੇਰੀ ਪਹਿਲੀ ਵਾਰੀ ਕਾਲ ਆਈ ਸੀਗੀ ਜਗਬੀਰ ਬੱਲ ਭਾਜੀ ਉਹਨਾਂ ਦੀ, ਕਿ ਕਹਿੰਦੇ ਸਿਮਰਨ ਆਪਣੀ ਟੀਮ ਤਿਆਰ ਕਰ ਲੈ ਵੀ ਤੇ ਅਸੀਂ ਵੱਡੀ ਫਿਲਮ ਬਣਾਉਣ ਜਾ ਰਹੇ ਹਾਂ। ਮੈਂ ਕਿਹਾ ਠੀਕ ਹੈ, ਕੋਈ ਨਹੀਂ ਭਾਜੀ। ਤੇ ਮੈਂ ਕਿਹਾ ਚਲੋ, ਮੈਂ ਸੋਚਿਆ ਨਹੀਂ ਸੀ ਕਿ ਮੈਂ ਐਡੀ ਵੱਡੀ ਫਿਲਮ ਵੀ ਕਰੂੰਗਾ ਬੀਬੀ ਰਜਨੀ। ਉਹਦੇ ਵਿੱਚ ਦਸਤਾਰਾਂ ਵੱਖਰੇ ਵੱਖਰੇ ਕਿਸਮ ਦੀਆਂ ਬੰਨੀਆਂ ਸੀ ਉਦੋਂ ਮੈਂ। ਹਾਂਜੀ ਹਾਂਜੀ, ਉਦੋਂ ਬਾਰਾਂ ਸੌ ਟਾਈਮ ਦੀ ਫਿਲਮ ਸੀਗੀ ਉਹ। ਉਹ ਸਾਰੇ ਅਸੀਂ ਤਕਰੀਬਨ ਰੈਫਰੈਂਸ ਮੈਡਮ ਨੇ ਕੱਢੇ ਹੋਏ ਸੀਗੇ, ਉਹਨਾਂ ਨੇ ਫੋਟੋਆਂ ਤੇ ਕੱਢੀ ਹੋਏ ਸੀ ਰੈਫਰੈਂਸ। ਉਹਨਾਂ ਨੇ ਮੈਨੂੰ ਕਿਹਾ ਸੀ ਸਿਮਰਨ ਤੂੰ ਇਦਾਂ ਕਾਪੀ ਕਰ ਦੂੰਗਾ? ਮੈਂ ਵੀ ਕੌਨਫੀਡੈਂਸ ਨਾਲ ਕਿਹਾ ਸੀ, ਮੈਂ ਕਿਹਾ ਹਾਂਜੀ ਮੈਡਮ ਕਰ ਦੂੰਗਾ ਮੈਂ।
ਅੱਛਾ, ਉਸ ਤੋਂ ਪਹਿਲੇ ਉੱਦਾਂ ਦੀਆਂ ਦਸਤਾਰਾਂ ਬੰਨੀਆਂ ਸੀ?
ਨਹੀਂ, ਉਹ ਮੈਂ ਫਸਟ ਟਾਈਮ ਬੰਨੀਆਂ ਸੀਗੀਆਂ, ਉਹ ਫਸਟ ਟਾਈਮ ਸੀਗਾ।
ਅੱਛਾ, ਉੱਥੇ ਯੋਗਰਾਜ ਸਾਹਿਬ ਨਾਲ ਵੀ ਮਿਲਿਆ ਹੋਊਗਾ ਮੌਕਾ ਕੰਮ ਕਰਨ ਦਾ। ਸੋ ਮੈਂ ਜੇ ਉਹਨਾਂ ਦੀ ਗੱਲ ਕਰਾਂ ਨਾ, ਉਹਨਾਂ ਦੇ ਉਹ ਇੰਨੀ ਕੁ ਕੜਾਕੇਦਾਰ ਆਵਾਜ਼ ਆ ਉਹਨਾਂ ਦੀ ਨਾ, ਇੱਕ ਆਪਣੇ ਆਪ ਹੀ ਨਰਵਸਨੈਸ ਆ ਜਾਂਦੀ ਆ। ਸੋ ਤੁਹਾਡਾ ਐਕਸਪੀਰੀਅੰਸ ਕਿਵੇਂ ਦਾ ਸੀ?
ਮੈਂ ਫਸਟ ਟਾਈਮ ਉਹਨਾਂ ਨਾਲ ਇੱਕ ਐਡ ਕੀਤੀ ਸੀਗੀ, ਤੇ ਨਾਲ ਲੱਗਦੀ ਮੇਰੀ ਦੂਜੀ ਪਹਿਲੀ ਫਿਲਮ ਸੀਗੀ, ਕਹਿਣ ਤੋਂ ਭਾਵ ਉਹਨਾਂ ਨਾਲ ਮੇਰੀ ਪਹਿਲੀ ਫਿਲਮ ਸੀਗੀ ਹਜੇ। ਤੇ ਉਹਨਾਂ ਨਾਲ ਮੈਂ ਚਲੋ ਮੈਨੂੰ ਡਰ ਵੀ ਲੱਗਿਆ ਸੀ, ਮੈਂ ਬਹੁਤ ਜਣਿਆਂ ਤੋਂ ਸੁਣਦਾ ਵੀ ਹਾਂ, ਤੇ ਜਦੋਂ ਮੈਂ ਭਾਜੀ ਦੇ ਕੋਲੇ ਜਦੋਂ ਮੈਂ ਪਹਿਲੀ ਵਾਰੀ ਉਹਨਾਂ ਨੂੰ ਮਿਲਿਆ, ਮੈਨੂੰ ਡਰ ਵੀ ਲੱਗਿਆ ਸੀਗਾ। ਤੇ ਚਲੋ ਤਕਰੀਬਨ ਜਦੋਂ ਮੈਂ ਉਹਨਾਂ ਨਾਲ ਦਸ ਕੁ ਮਿੰਟ ਰਿਹਾ ਜੀ, ਤੇ ਮੈਨੂੰ ਹੌਲੀ ਹੌਲੀ ਤਿੰਨ ਚਾਰ ਕੁ ਦਿਨ ਲੰਘੇ, ਉਦੋਂ ਫਿਰ ਠੀਕ ਹੋ ਗਿਆ ਸੀਗਾ ਭਾਜੀ ਉਹਨਾਂ ਨੂੰ ਮੇਰਾ, ਵਧੀਆ ਹੋ ਗਿਆ ਸੀਗਾ। ਹਾਂਜੀ, ਫਿਰ ਉਹਨਾਂ ਨਾਂ ਨੂੰ ਪੁੱਛਿਆ, ਫਿਰ ਉਹਨਾਂ ਨੇ ਸ਼ਹਿਰ ਦਾ ਨਾਂ ਪੁੱਛਿਆ, ਤੂੰ ਕਿੱਥੋਂ ਆ ਵੀ ਤੇਰਾ ਕੀ ਨਾਂ ਹੈ? ਮੈਂ ਕਿਹਾ ਸਿਮਰਨ ਆ ਭਾਜੀ। ਮੈਂ ਕਹਿੰਦਾ ਚੱਲ ਇੱਦਾਂ ਹੀ ਲੱਗਿਆ ਰਹਿ, ਕਹਿੰਦਾ ਵਧੀਆ ਤੂੰ ਕਰਦਾ ਕੰਮ ਬਹੁਤ। ਮੈਂ ਕਿਹਾ ਠੀਕ ਹੈ ਸਰ, ਤੁਹਾਡੀ ਮੈਂ ਕਿਹਾ ਕਿਰਪਾ ਚਾਹੀਦੀ, ਤੁਹਾਡੇ ਸਦਕਾ ਹੀ ਮੈਂ ਕਿਹਾ ਇੱਥੇ ਤੱਕ ਪਹੁੰਚਿਆ। ਯੋਗਰਾਜ ਸਰ ਨੇ ਮੈਨੂੰ ਕਿਹਾ ਸੀਗਾ ਉਹਨਾਂ ਨੇ।
ਤੇ ਵੈਸੇ ਸਾਨੂੰ ਤਾਂ ਕਾਫੀ ਡਰ ਲੱਗਦਾ ਹੈ। ਅੱਛਾ ਜੀ, ਉੱਥੇ ਗੱਲ ਕਰੀਏ ਤੁਹਾਡੇ ਨਾਮ ਦੀ, ਸਿਮਰਨ ਕੁਰਾਲੀ, ਇਸ ਦੇ ਪਿੱਛੇ ਵੀ ਕੋਈ ਵਜ੍ਹਾ ਹੈਗੀ ਵੀ ਇਹ ਨਾਮ ਲਗਾਇਆ? ਜਿੱਦਾਂ ਸਿੱਧੂ ਨੇ ਲਗਾਇਆ ਸੀ ਸਿੱਧੂ ਮੂਸੇਵਾਲਾ, ਮੂਸੇ ਆਪਣੇ ਪਿੰਡ ਦਾ ਨਾਮ ਤੁਸੀਂ ਵੀ ਲਗਾਇਆ, ਕੋਈ ਖਾਸ ਵਜ੍ਹਾ?
ਅ, ਖਾਸ ਵਜ੍ਹਾ ਆਲਮੋਸਟ ਮੈਨੂੰ ਸਿਮਰਨਪ੍ਰੀਤ ਸਿੰਘ ਨਾਲ ਤਾਂ ਘੱਟ ਹੀ ਜਾਣਦੇ ਨੇ ਬੰਦੇ। ਜੇ ਇੰਡਸਟਰੀ ਦੇ ਵਿੱਚ ਮੈਨੂੰ ਤਕਰੀਬਨ ਸਾਢੇ ਪੰਜ ਸਾਲ ਹੋ ਗਏ ਨੇ, ਆਲਮੋਸਟ ਮੈਨੂੰ ਸੱਤ ਸਾਲ ਹੋ ਗਏ ਨੇ ਕੰਮ ਕਰਦੇ। ਅੱਜ ਕੱਲ੍ਹ ਹੁਣ ਮੈਨੂੰ ਸਾਰੇ ਸਿਮਰਨ ਕੁਰਾਲੀ ਤੋਂ ਹੀ ਜਾਣਦੇ ਨੇ। ਜੇ ਦਸਤਾਰ ਕੋਚ ਲਾ ਲਓ, ਜਿੰਨੇ ਵੀ ਆਲ ਓਵਰ ਇੰਡੀਆ ਦੇ ਮੁੰਡੇ ਦਸਤਾਰਾਂ ਸਜਾਉਂਦੇ ਨੇ ਤੇ ਫਿਲਮ ਲਾਈਨ 'ਚ ਜਾਣਦੇ ਨੇ, ਆਰਟਿਸਟ ਜਾਣਦੇ ਨੇ, ਸਿਮਰਨ ਕੁਰਾਲੀ ਤੋਂ ਹੀ ਜਾਣਦੇ ਨੇ ਸਾਰੇ।
ਸ਼ਾਰਟ ਫਾਰਮ ਦੇ ਨਾਂ ਤੋਂ ਹੀ ਜਾਣਦੇ ਨੇ ਸਾਰੇ।
ਵਧੀਆ ਵਧੀਆ, ਇੱਕ ਅਲੱਗ ਪਹਿਚਾਣ ਵੀ ਹੋਣੀ ਚਾਹੀਦੀ ਹੈ। Diljit Dosanjh ਨਾਲ ਵੀ ਕੰਮ ਕੀਤਾ?
ਹਾਂਜੀ ਹਾਂਜੀ।
ਕਿਆ ਮੈਨੂੰ ਤੁਸੀਂ ਆਪਾਂ ਗੱਲ ਕਰ ਰਹੇ ਸੀਗੇ ਤਾਂ ਇਹਨਾਂ ਨੇ ਦੱਸਿਆ ਸੀਗਾ ਵੀ ਇਸੇ ਪਾਰਕ ਦੇ ਵਿੱਚ ਜੱਟ ਐਂਡ ਜੂਲੀਅਟ ਥ੍ਰੀ ਸ਼ੂਟ ਹੋਈ ਸੀ।
ਹਾਂਜੀ।
ਸੋ ਥੋੜਾ ਜਿਹਾ ਆਪਣਾ ਐਕਸਪੀਰੀਅੰਸ ਸਾਂਝਾ ਕਰੋ, ਕਿਉਂਕਿ ਉਹ ਉਹਨਾਂ ਦੀ ਜੇ ਗੱਲ ਕਰੀਏ ਗਲੋਬਲ ਸਟਾਰ ਬਣ ਗਏ ਆ, ਉਹਨਾਂ ਨੂੰ ਹਰ ਕੋਈ ਸੁਣਨਾ ਦੇਖਣਾ ਪਸੰਦ ਕਰਦਾ। ਤੁਸੀਂ ਵੀ ਕਿਹਾ ਕੱਲ ਕਨਸਰਟ ਤੇ ਜਾਣਾ, ਸੋ ਥੋੜਾ ਜਿਹਾ ਆਪਣਾ ਐਕਸਪੀਰੀਅੰਸ ਸ਼ੇਅਰ ਕਰੋ।
ਜੱਟ ਐਂਡ ਜੂਲੀਅਟ ਦੇ ਵਿੱਚ ਜਦੋਂ ਮੈਨੂੰ ਪਹਿਲੀ ਵਾਰੀ ਕਾਲ ਆਈ ਸੀ, ਉਦੋਂ ਮੈਨੂੰ ਉਹਦੀ ਮੇਰੀ ਇੱਕ ਹੋਰ ਫਿਲਮ ਵੀ ਚੱਲ ਰਹੀ ਸਿਕਸ ਈਚ, ਤੇ ਨਾਲ ਦੀ ਨਾਲ ਮੈਨੂੰ ਉਦੋਂ ਸਾਡੇ ਪ੍ਰੋਗਰਾਮ ਦੀ ਤਿਆਰੀ ਚੱਲਦੀ ਸੀ, ਪ੍ਰੋਗਰਾਮ ਕਰਾਉਂਦੇ ਨੂੰ ਕਰਾਲੀ, ਤੇ ਮੈਨੂੰ ਚੰਨੇ ਭਾਜੀ ਉਹਨਾਂ ਦਾ ਮੈਨੂੰ ਕਾਲ ਆਈ।
ਓਕੇ।
ਚੰਨੇ ਭਾਜੀ ਕਹਿੰਦੇ ਕਿ ਸਿਮਰਨ, ਤਕਰੀਬਨ ਮੈਨੂੰ ਰਾਤ ਨੂੰ ਉਹਨਾਂ ਸਾਢੇ ਨੌ ਵਜੇ ਕਾਲ ਕੀਤੀ ਕਿ ਸਿਮਰਨ ਆਪਣੀ ਕੱਲ੍ਹ ਨੂੰ ਫਿਲਮ ਸ਼ੁਰੂ ਹੋ ਰਹੀ ਹੈ। ਮੈਂ ਕਿਹਾ ਕਿਹੜੀ? ਕਹਿੰਦੇ ਜੱਟ ਐਂਡ ਜੂਲੀਅਟ ਥ੍ਰੀ। ਤੇ ਮੈਂ ਪਹਿਲਾਂ ਪੰਜ ਛੇ ਕੁ ਵਾਰੀ ਸੋਚਿਆ, ਮੈਂ ਕਿਹਾ ਚਲੋ ਮੈਂ ਕੱਟ ਕੇ ਤੁਹਾਨੂੰ ਬੈਕ ਕਾਲ ਕਰਦਾ। ਮੈਂ ਜਦੋਂ ਉਹਨਾਂ ਨੂੰ ਕਿਹਾ, ਕਹਿੰਦੇ ਸਿਮਰਨ ਦੇਖ ਲੈ ਵੀ ਜੱਟ ਐਂਡ ਜੂਲੀਅਟ ਥ੍ਰੀ ਆ, ਵੀ ਤੂੰ ਛੱਡ ਦੂੰਗਾ ਤੇ ਕੀ ਕਰਨਾ ਮੈਨੂੰ ਦੱਸ ਕਿ ਮੈਂ ਹੋਰ ਮੁੰਡਾ ਵੇਖਾਂ। ਤੇ ਮੈਂ ਕਿਹਾ ਚਲੋ, ਮੈਂ ਪੰਜ ਛੇ ਕੁ ਵਾਰੀ ਆਪਣੇ ਮਨ ਨੂੰ ਸੋਚਿਆ, ਮੈਂ ਕਿਹਾ ਚਲੋ ਰਹਿਣ ਦਾ ਕਿ ਕਰ ਲਾਂ। ਫਿਰ ਉਹਨਾਂ ਨੇ ਮੈਂ ਜਦੋਂ ਉਹਨਾਂ ਨੂੰ ਮੈਂ ਬੈਕ ਕਾਲ ਕੀਤੀ, ਮੈਂ ਕਿਹਾ ਚਲੋ ਮੈਂ ਦੂਜੀ ਫਿਲਮ ਮੈਂ ਮੁੰਡੇ ਨੂੰ ਭੇਜ ਦਿੰਦਾ ਕਿ ਚਲੋ ਮੈਂ ਜੱਟ ਐਂਡ ਜੂਲੀਅਟ ਕਰਦਾ। ਉਦੋਂ ਮੈਨੂੰ ਜੱਟ ਐਂਡ ਜੂਲੀਅਟ ਜਦੋਂ ਮੈਂ ਪਹਿਲੇ ਦਿਨ ਸੈੱਟ 'ਤੇ ਪਹੁੰਚਿਆ, ਉਦੋਂ ਧੂਤੇ ਦੀ ਵੀ ਮੈਂ ਦਸਤਾਰ ਸਜਾਈ ਸੀਗੀ, ਧੂਤੇ ਦੇ ਪਿੰਦੀ ਵਾਲਾ ਧੂਤਾ ਨੂੰ ਜਾਣਦੇ ਨੇ, ਬੜਾ ਇੱਕ ਵਧੀਆ ਕਰੈਕਟਰ। ਤੇ ਉਦੋਂ ਮੈਂ ਬੀ ਐਨ ਸ਼ਰਮਾ, ਰਾਣਾ ਰਣਵੀਰ ਭਾਈ ਉਹਨਾਂ ਦੇ, ਹਰਦੀਪ ਗਿੱਲ ਭਾਈ, ਜਿੰਨੇ ਵੀ ਸਾਰੇ ਪੁਲਿਸ ਵਾਲਿਆਂ ਦੇ ਮੈਂ ਹੀ ਸਜਾਈ ਸੀਗੀ ਉਦੋਂ ਦਸਤਾਰ। ਦਲਜੀਤ ਭਾਈ ਉਹਨਾਂ ਨਾਲ, ਕੰਗ ਭਾਈ ਉਹਨਾਂ ਨੂੰ ਮਿਲ ਕੇ ਵੀ ਮੈਨੂੰ ਬਹੁਤ ਵਧੀਆ ਲੱਗਿਆ ਸੀ। ਉਦੋਂ ਮੈਂ ਪਹਿਲੀ ਵਾਰੀ ਮਿਲਿਆ ਸੀਗਾ। ਗੱਲਬਾਤ ਕੰਗ ਭਾਈ ਨਾਲ ਤਾਂ ਹੁੰਦੀ ਰਹਿੰਦੀ ਸੀ ਗੱਲਬਾਤ, ਦਲਜੀਤ ਭਾਈ ਨਾਲ ਤਾਂ ਘਾਟੇ ਵੱਧ ਹੁੰਦੀ ਸੀਗੀ। ਉਹ ਤਾਂ ਆਪਣੇ ਵਿੱਚ ਮਸਤ ਰਹਿੰਦੇ ਨੇ ਦਲਜੀਤ ਭਾਜੀ ਵੀ।
ਜਿਵੇਂ ਸੋਸ਼ਲ ਮੀਡੀਆ ਤੇ ਨਜ਼ਰ ਆਉਂਦੇ ਉਵੇਂ?
ਹਾਂਜੀ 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 ਉੱਦਾਂ ਹੀ ਰਹਿੰਦੇ ਨੇ ਭਾਜੀ। ਹਾਂਜੀ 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 ਹਾਂਜੀ।
ਅੱਛਾ ਜੀ, ਹੁਣ ਤੱਕ ਦੀ ਗੱਲ ਕਰੀਏ ਕਿੰਨੀਆਂ ਕੁ ਫਿਲਮਾਂ ਦੇ ਵਿੱਚ ਤੁਸੀਂ ਅ, ਕੰਮ ਕਰ ਚੁੱਕੇ ਹੋ, ਮਤਲਬ ਕਿ- ਕਿੰਨਿਆਂ ਦੇ ਦਸਤਾਰਾਂ ਸਜਾ ਚੁੱਕੇ ਹੋ, ਕੋਈ ਗਿਣਤੀ ਹੈ?
ਨਹੀਂ ਗਿਣਤੀ, ਇੱਕ ਦਿਨ ਮੈਂ ਗਿਣਤੀ ਕਰ ਰਿਹਾ ਸੀ ਵੈਸੇ, ਮੈਂ ਸੋਚ ਕੇ ਬੈਠਾ ਸੀਗਾ, ਤਕਰੀਬਨ ਮੈਂ ਅੱਸੀ ਤੋਂ ਪਚਾਸੀ ਫਿਲਮਾਂ ਕਰ ਚੁੱਕੇ, ਵਿੱਚੇ ਬਾਲੀਵੁੱਡ ਦੀਆਂ, ਵਿੱਚੇ ਪੰਜਾਬੀ ਫਿਲਮਾਂ ਮੈਂ ਕਰ ਚੁੱਕਿਆ।
ਅੱਛਾ, ਅ, ਇੱਕ ਚੀਜ਼ ਇਹ ਵੀ ਕਹੀ ਜਾਂਦੀ ਹੈ ਵੀ ਜਿਵੇਂ ਪੰਜਾਬੀ ਇੰਡਸਟਰੀ ਦਾ ਕੰਮ ਕਰਨ ਦਾ ਤਰੀਕਾ ਅੱਡ ਹੈ, ਬਾਲੀਵੁੱਡ ਵਾਲਿਆਂ ਦਾ ਅੱਡ ਹੈ, ਸੋ ਉਹ ਜ਼ਿਆਦਾ ਪ੍ਰੋਫੈਸ਼ਨਲ ਤਰੀਕੇ ਨਾਲ ਕੰਮ ਕਰਦੇ ਆ। ਸੋ ਤੁਸੀਂ ਉੱਥੇ ਕੰਮ ਕਰਕੇ ਆਏ ਹੋ, ਆਪਣਾ ਐਕਸਪੀਰੀਅੰਸ ਜ਼ਰੂਰ ਸ਼ੇਅਰ ਕਰਿਓ ਵੀ ਉਹਨਾਂ ਦਾ ਵਾਕਈ 'ਚ ਤਰੀਕਾ ਅੱਡ ਹੈ ਕੰਮ ਕਰਨ ਦਾ।
ਹਾਂਜੀ, ਉਹ ਉਹਨਾਂ ਨਾਲ ਸਾਰਾ ਜਦੋਂ ਸਨ ਆਫ ਸਰਦਾਰ ਟੂ the shooting ਕਰ ਰਹੇ ਸੀ ਆਪਾਂ, ਉਦੋਂ ਜਦੋਂ ਮੈਂ ਪਹਿਲੀ ਵਾਰੀ ਮੈਨੂੰ ਕਾਲ ਆਈ ਸੀਗੀ, ਉਦੋਂ ਮੈਨੂੰ ਆਈ ਸੀਗੀ ਰਜਿੰਦਰ ਭਾਜੀ ਉਹਨਾਂ ਦੀ, ਆਪਾਂ ਉਹਨਾਂ ਨਾਲ ਮੈਂ ਕੀਤੀ ਸੀ ਕਲੀ ਚੋਟਾ। ਤੇ ਮੈਨੂੰ ਕਹਿੰਦੇ ਸਿਮਰਨ ਵੀ ਆਪਣੀ ਆਪਣੀ ਜਲਦੀ ਤੋਂ ਜਲਦੀ ਮੈਨੂੰ ਪ੍ਰੋਫਾਈਲ ਸੈਂਡ ਕਰ। ਮੈਂ ਉਹਨਾਂ ਨੂੰ ਪ੍ਰੋਫਾਈਲ ਭੇਜੀ ਕਿ ਕਹਿੰਦੇ ਸਾਨੂੰ ਆਪਾਂ ਇੰਗਲੈਂਡ ਫਿਲਮ ਕਰਨ ਜਾਣਾ। ਚਲੋ ਮੈਨੂੰ ਇੰਗਲੈਂਡ ਦੇ ਨਾਂ ਸੁਣ ਕੇ ਮੈਨੂੰ ਖੁਸ਼ੀ ਚੜ੍ਹ ਗਈ, ਮੈਂ ਕਿਹਾ ਚਲੋ ਇੰਗਲੈਂਡ ਦੀ ਫਿਲਮ ਆ ਗਈ। ਮੈਂ ਪਹਿਲੀ ਵਾਰੀ ਇੰਗਲੈਂਡ ਗਿਆ ਸੀ ਉਦੋਂ। ਤੇ ਜਦੋਂ ਮੈਂ ਭਾਜੀ ਉਹਨਾਂ ਨਾਲ ਗੱਲਬਾਤ ਕੀਤੀ, ਕਹਿੰਦੇ ਸਿਮਰਨ ਆਪਣੇ ਜੱਟ ਇੰਡਸਟਰੀ ਦੇ ਵਿੱਚ ਜਿਹੜੀ ਸ਼ੈਂਪੀ ਸ਼ੈਂਪੀ ਦੇ ਫਾਦਰ ਤੇ ਅਸੀਂ ਪੱਗ ਬੰਨੀ ਸੀ। ਮੈਂ ਕਿਹਾ ਹਾਂਜੀ ਭਾਜੀ, ਮੈਂ ਹੀ ਬੰਨੀ ਸੀਗੀ ਉਹਨਾਂ ਦੇ। ਕਹਿੰਦੇ ਚਲੋ ਠੀਕ ਹੈ, ਮੈਂ ਹੁਣ ਤੁਹਾਨੂੰ ਮੈਂ ਪ੍ਰੋਡਕਸ਼ਨ ਦਾ ਨੰਬਰ ਭੇਜਦਾ। ਉਹਨਾਂ ਨੇ ਪ੍ਰੋਡਕਸ਼ਨ ਨੇ ਜਦੋਂ ਮੈਨੂੰ ਕੀਤਾ ਕਿ ਆਪਣੇ ਡਾਕੂਮੈਂਟ ਪਾ ਦਿਓ ਜਲਦੀ ਤੋਂ ਜਲਦੀ, ਚਲੋ ਮੈਂ ਡਾਕੂਮੈਂਟ ਭੇਜੇ ਉਹਨਾਂ ਨੂੰ। ਉਹਨਾਂ ਨੇ ਜਦੋਂ ਮੇਰੇ ਤਿੰਨ ਚਾਰ ਦੇ ਦਿਨ ਦੇ ਵਿੱਚ ਮੇਰਾ ਵੀਜ਼ਾ ਆ ਗਿਆ ਸੀਗਾ ਇੰਗਲੈਂਡ ਦਾ, ਤੇ ਉਦੋਂ ਖੁਸ਼ੀ ਵੀ ਸੀਗੀ। ਮੈਂ ਕਿਹਾ ਚਲੋ, ਜਦੋਂ ਮੈਂ ਪਹਿਲੀ ਵਾਰੀ ਉਹਨਾਂ ਨੂੰ ਪੁੱਛਿਆ ਵੀ ਕਿਹਨਾਂ ਦੀ ਦਸਤਾਰ ਸਜਾਉਣੀ, ਕਹਿੰਦਾ Ajay Devgan ਜੀ ਦੇ ਸਜਾਉਣੀ ਹੈ ਦਸਤਾਰ।
ਅਤੇ ਮੈਨੂੰ ਉਦੋਂ ਡਰ ਵੀ ਸੀਗਾ ਕਿ ਜਦੋਂ ਮੈਂ ਪਹਿਲੀ ਵਾਰੀ ਉਹਨਾਂ ਨੂੰ ਇੰਗਲੈਂਡ ਚਲੋ ਮੈਂ ਪਹੁੰਚ ਗਿਆ ਸੀਗਾ, ਅਤੇ ਜਦੋਂ ਮੈਂ ਪਹਿਲੀ ਵਾਰੀ ਉਹਨਾਂ ਦੇ ਕੋਲ ਜਾ ਕੇ ਖੜ੍ਹਿਆ, ਮੈਨੂੰ ਤਾਂ ਡਰ ਲੱਗਿਆ ਸੀਗਾ ਇੱਕ ਵਾਰੀ ਕਿ ਉਹਨਾਂ ਨੂੰ ਇੱਦਾਂ ਹੁੰਦਾ ਸੀ ਕਿ ਆਪਾਂ ਸਾਰੇ ਜਣੇ ਉਹਨਾਂ ਨੂੰ ਫਿਲਮ ਟੀ ਵੀਆਂ 'ਚ ਦੇਖਦੇ ਹਾਂ, ਉਹ ਆਲ ਉਹਨਾਂ ਨੂੰ ਉਹਨਾਂ ਦੇ ਸ ਦਸਤਾਰ ਸਜਾਉਣ ਦਾ ਮੈਨੂੰ ਮੌਕਾ ਮਿਲਿਆ ਸੀ ਉਦੋਂ। ਬਹੁਤ ਵੱਡੀ। ਉਦੋਂ ਡਰ ਵੀ ਸੀਗਾ ਕਿ ਉਦੋਂ ਨਰਵਸ ਵੀ ਬਹੁਤ ਹੋ ਗਿਆ ਸੀ ਮੈਂ ਪਹਿਲੀ ਵਾਰੀ, ਜਦੋਂ ਮੇਰੇ ਮੈਂ ਪੱਗ 'ਤੇ ਪਾਣੀ ਛਿੜਕ ਲਿਆ ਸੀ, ਮੇਰੇ ਹੱਥ ਪੈਰ ਕੰਬੀ ਜਾਂਦੇ ਸੀ ਉਦੋਂ। ਹਾਂ, ਮੈਂ ਕਿਹਾ ਪਤਾ ਨਹੀਂ ਕਿਵੇਂ ਪੱਗ ਪੂਰੀ। ਚਲੋ ਮੈਂ ਉਦੋਂ ਤਾਂ ਪੰਜਾਬੀ ਫਿਲਮਾਂ ਮੈਂ ਤਕਰੀਬਨ ਮੈਂ ਚਾਲੀ ਤੋਂ ਪੰਤਾਲੀ ਪੰਜਾਬੀ ਫਿਲਮਾਂ ਕਰ ਚੁੱਕਿਆ ਸੀ, ਫਿਰ ਵੀ ਨਰਵਸ ਹੋ ਗਿਆ ਸੀ ਮੈਂ ਉੱਥੇ ਜਾ ਕੇ।
ਚਲੋ ਇਹ ਜਾਇਜ਼ ਜਿਹੀ ਗੱਲ ਹੈ ਕਿਉਂਕਿ ਵੱਡੇ ਆਰਟਿਸਟ ਹੈ। ਸੋ ਉਹਨਾਂ ਨਾਲ ਕੋਈ ਗੱਲ ਗੁੱਲ ਹੋਈ ਸੀਗੀ ਤੁਹਾਡੀ?
ਉਹਦੇ ਨਾਲ ਬਹੁਤ ਗੱਲਾਂ ਹੁੰਦੀਆਂ ਸੀ, ਗੱਲਾਂ ਬਾਤਾਂ।
ਮੂਮੈਂਟ ਦੱਸੋ ਕੋਈ ਵਧੀਆ ਜਿਹਾ ਮੂਮੈਂਟ ਹੋਵੇ।
ਉਹ ਜਦੋਂ ਆਪਾਂ ਇੰਗਲੈਂਡ 'ਚ ਸ਼ੂਟਿੰਗ ਕਰਦੇ ਸੀ, ਭਾਜੀ ਨੇ ਉਦੋਂ ਤਕਰੀਬਨ ਉਹਨਾਂ ਨੇ ਮੇਰਾ ਪੰਜ ਛੇ ਕੁ ਦਿਨ ਮੈਨੂੰ ਉਹਨਾਂ ਨੇ ਚੈੱਕ ਕੀਤਾ ਪੂਰਾ ਚੰਗੀ ਤਰ੍ਹਾਂ।
Ajay Devgan?
ਅਜੇ ਸਰ ਉਹਨਾਂ ਨੇ ਫਿਰ ਉਹਨਾਂ ਨੂੰ ਮੈਨੂੰ ਪੁੱਛਦੇ ਸੀ, ਕਹਿੰਦੇ ਵੀ ਵੀ ਉਹਨਾਂ ਨੇ ਮੈਨੂੰ ਪੰਜ ਛੇ ਕੁ ਦਿਨ ਬਾਅਦ ਜਾ ਕੇ ਨਾਂ ਪੁੱਛਿਆ ਸੀ ਮੇਰਾ, ਤੇਰਾ ਨਾਂ ਕੀ ਆ ਅਤੇ ਵੀ ਤੂੰ ਕਿੱਥੋਂ ਆਇਆ। ਫਿਰ ਪੂਰੇ ਉਦੋਂ ਜਦੋਂ ਮੈਂ ਪੱਗ ਬੰਨ੍ਹਦਾ ਸੀ ਉਦੋਂ ਇੰਗਲੈਂਡ ਦੇ ਵਿੱਚ ਪੂਰੇ 'ਚ, ਜਿੱਥੇ ਅਸੀਂ ਸਕਾਟਲੈਂਡ 'ਚ ਸ਼ੂਟਿੰਗ ਕਰਦੇ ਸੀ, ਗੋਰਿਆਂ ਨੂੰ ਵੀ ਪਤਾ ਲੱਗ ਗਿਆ ਸੀ ਕਿ ਕੁਰਾਲੀ ਤੋਂ ਪੱਗ ਬੰਨ੍ਹਣ ਆਇਆ ਸਿਮਰਨ ਮੁੰਡਾ। ਹਾਂਜੀ ਹਾਂਜੀ। ਫਿਰ ਜਦੋਂ ਆਪਾਂ ਪੰਜਾਬ ਦੇ ਵਿੱਚ ਸ਼ਡਿਊਲ ਕੀਤਾ, ਫਿਰ ਮੈਨੂੰ ਅਜੇ ਸਰ ਉਹਨੀ ਉਦੋਂ ਤਾਂ ਚੰਗੀ ਵਧੀਆ ਹੋ ਗਿਆ ਸੀਗਾ। ਸਾਡੇ ਡੇਢ ਕੁ ਮਹੀਨੇ ਅਸੀਂ ਸ਼ੂਟਿੰਗ ਕੀਤੀ ਇੰਗਲੈਂਡ 'ਚ, ਅਤੇ ਜਦੋਂ ਸਾਡਾ ਬਾਰਾਂ ਕੁ ਦਿਨ ਦਾ ਪੰਜਾਬ 'ਚ ਸ਼ਡਿਊਲ ਸੀਗਾ ਆਪਣਾ, ਤਕਰੀਬਨ ਪਿਛਲੇ ਕੁ ਮਹੀਨੇ ਸੀਗਾ ਸਾਡਾ ਨਵੰਬਰ ਨਵੰਬਰ ਦੇ ਵਿੱਚ, ਅਤੇ ਉਦੋਂ ਮੈਨੂੰ ਭਾਜੀ ਨੂੰ ਕਹਿਣ ਲੱਗੇ ਕਿ ਸਿਮਰਨ ਤੇਰਾ ਇੱਥੋਂ ਘਰ ਕਿੰਨਾ ਕੁ ਹੈ? ਮੈਂ ਕਿਹਾ ਸਰ ਇੱਥੋਂ ਹੈਗਾ ਦਸ ਕੁ ਮਿੰਟ ਦਾ। ਸਾਡੀ ਕੁਰਾਲੀ ਦੇ ਕੋਲ, ਕੁਰਾਲੀ ਪਿੰਡ ਦੇ ਕੋਲ ਸ਼ੂਟਿੰਗ ਚੱਲੀ ਜਾਂਦੀ ਸੀ। ਅਤੇ ਮੈਂ ਕਿਹਾ ਵੀ ਭਾਜੀ, ਕਹਿੰਦੇ ਹੁਣ ਸਿਮਰਨ ਕੀ ਖਵਾਉਂਗਾ ਤੂੰ? ਮੈਂ ਕਿਹਾ ਸਰ ਹੁਕਮ ਕਰੋ ਤੁਸੀਂ ਕੀ ਖਾਣਾ। ਅਤੇ ਫਿਰ ਮੈਨੂੰ ਕਹਿੰਦੇ ਸਰਸੋਂ ਦਾ ਸਾਗ ਅਤੇ ਮੱਕੀ ਦੀ ਰੋਟੀ ਚਾਹੀਦੀ ਮੈਨੂੰ ਕਹਿੰਦੇ। ਫਿਰ ਮੈਂ ਮੰਮੀ ਦੀ ਡਿਊਟੀ ਲਾਈ ਸੀਗੀ ਉਦੋਂ। ਮੈਂ ਕਿਹਾ ਮੰਮੀ ਵੀ ਅਜੇ ਸਰ ਸਾਗ ਮੰਗ ਰਹੇ ਨੇ, ਮੈਂ ਕਿਹਾ ਉਹਨਾਂ ਨੂੰ ਸਾਗ ਲੈ ਕੇ ਜਾਣਾ ਆਪਾਂ ਸਵੇਰੇ। ਫਿਰ ਉਹਨਾਂ ਨੂੰ ਮੈਂ ਸਾਗ ਖਵਾਇਆ ਸੀ। ਉਹਨਾਂ ਨੂੰ ਸਪੈਸ਼ਲ ਮੈਡਮ ਨੂੰ ਵੀ ਦੱਸਿਆ ਸੀ ਵੀਡੀਓ ਕਾਲ 'ਤੇ, ਕਹਿੰਦੇ ਸਿਮਰਨ ਦੀ ਮੰਮੀ ਨੇ ਸਾਗ ਬਣਾ ਕੇ ਭੇਜਿਆ। ਕਾਜਲ ਮੈਡਮ ਨੂੰ ਦੱਸਿਆ ਸੀ ਉਹਨਾਂ ਨੇ। ਹਾਂਜੀ ਹਾਂਜੀ ਹਾਂਜੀ।
ਸੋ ਉਹ ਮੂਮੈਂਟ ਕਾਫੀ ਖਾਸ ਰਿਹਾ ਹੋਏਗਾ ਕਿਉਂਕਿ ਸਰੋਂ ਦਾ ਸਾਗ, ਮੱਕੀ ਦੀ ਰੋਟੀ ਸਭ ਦੀ ਫੇਵਰੇਟ ਹੁੰਦੀ, ਮੇਰੀ ਆਪਣੀ ਬਹੁਤ ਫੇਵਰੇਟ ਹੈ। ਸੋ ਜੇ ਗੱਲ ਕਰੀਏ ਦਸਤਾਰ ਸਜਾਉਣ ਦੀ, ਤਾਂ ਇੱਕ ਟਾਈਮ ਸੀਗਾ ਵੀ ਜਿਹੜੇ ਮੁੰਡੇ ਜਿਹੜੇ ਸੀਗੇ ਉਹ ਦਸਤਾਰ ਸਜਾਉਣਾ ਪਸੰਦ ਨਹੀਂ ਕਰਦੇ ਸੀਗੇ ਐਡਾ, ਬਟ ਮੈਨੂੰ ਲੱਗਦਾ ਵੀ ਕਿਉਂਕਿ ਇਹ ਜਿਹੜਾ ਸਿਹਰਾ ਹੈ ਸਿੱਧੂ ਮੂਸੇਵਾਲਾ ਦੇ ਸਿਰ ਤੇ ਬੰਨਿਆ ਜਾਂਦਾ, ਵੀ ਉਹਨਾਂ ਦੇ ਵੱਲੋਂ ਇਹ ਟ੍ਰੈਂਡ ਜੋ ਸੀਗਾ ਵਾਪਿਸ ਲਿਆਂਦਾ ਗਿਆ ਸੀਗਾ ਇਸ ਚੀਜ਼ ਨੂੰ, ਕਿ ਜਦੋਂ ਉਹਨਾਂ ਨੂੰ ਦੇਖ ਕੇ ਲੋਕੀ ਦਸਤਾਰ ਸਜਾਉਣੀ ਸ਼ੁਰੂ ਕਰ ਦਿੱਤੀ ਸੀਗੀ। ਸੋ ਤੁਸੀਂ ਇਸ ਚੀਜ਼ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿੰਦਾ ਕਿ ਦਸਤਾਰ ਆਪਾਂ ਨੂੰ ਬਹੁਤ ਉਹਦੇ ਨਾਲ ਮਿਲੀ ਆਪਾਂ ਨੂੰ। ਸੋ ਕੋਸ਼ਿਸ਼ ਕਰਦਾ ਹਾਂ ਕਿ ਸਾਰੇ ਵੀ ਟਾਈਮ ਨਾਲ ਕਿ ਸਜਾਇਆ ਕਰੋ, ਵਧੀਆ ਬੰਨਿਆ ਕਰੋ। ਅੱਜ ਕੱਲ੍ਹ ਜਦੋਂ ਵੀ ਮੇਰੇ ਕੋਲ ਜਿੰਨੇ ਬੰਦੇ ਵੀ ਮੇਰੇ ਕੋਲ ਦਸਤਾਰਾਂ ਸਜਾਉਣ ਆਉਂਦੇ ਆ, ਮੈਂ ਵਿਆਹਾਂ ਦੇ ਵਿੱਚ ਵੀ ਬੰਨ੍ਹਦਾ। ਜਦੋਂ ਤਕਰੀਬਨ ਮੈਂ ਪਾਕਿਸਤਾਨ ਦੇ ਬੰਦਿਆਂ ਦੀ ਵੀ ਦਸਤਾਰਾਂ ਸਜਾਈਆਂ ਸੀ, ਉਹਨਾਂ ਨੂੰ ਬਹੁਤ ਹੁੰਦਾ ਪਾਕਿਸਤਾਨੀ ਬੰਦਿਆਂ ਨੂੰ ਕਿ ਅਸੀਂ ਪੰਜਾਬੀ ਲੁੱਕ ਦਿਖਾਈਏ, ਕਿ ਸਾਨੂੰ ਦਸਤਾਰ ਪਤਾ ਨਹੀਂ ਕਿਵੇਂ ਹਨ, ਕਿ ਬਹੁਤ ਵਧੀਆ ਲੱਗਦਾ ਸੀ। ਉਦੋਂ ਮੇਰੇ ਕੋਲ ਮੁਸਲਮਾਨ ਬੰਦੇ ਬੈਠਦੇ ਸੀਗੇ, ਹਰੇਕ ਜਾਤ ਪਾਤ ਦੇ ਬੰਦੇ ਆਉਂਦੇ ਸੀ ਮੇਰੇ ਕੋਲ ਦਸਤਾਰਾਂ ਸਜਾਉਣ। ਘਰੇ ਵੀ ਚਲੋ ਮੈਂ ਜਦੋਂ ਸ਼ੂਟਿੰਗਾਂ 'ਚ ਲਾਈਨ 'ਚ ਵੀ ਕੰਮ ਕਰਦੇ, ਸ਼ੂਟਿੰਗਾਂ 'ਚ ਵੀ ਬੰਦੇ ਬਹੁਤ ਆਉਂਦੇ ਆ ਇੱਦਾਂ ਦੇ।
ਸੋ ਉਹਨਾਂ ਦੇ ਦਸਤਾਰ ਸਜਾਉਣ ਦਾ ਵਧੀਆ ਮੌਕਾ ਮਿਲਦਾ।
ਪੰਜਾਬੀਆਂ ਦੀ ਤਾਂ ਪਛਾਣ ਵੱਖਰੀ ਹੈ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਅੱਛਾ, ਇੱਕ ਇੱਕ ਹੋਰ ਸਵਾਲ ਪੁੱਛਣਾ ਚਾਹੂੰਗੀ, ਜਦੋਂ ਤੁਸੀਂ ਦਸਤਾਰ ਅ, ਜਦੋਂ ਸਜਾਉਣ ਜਾਂਦੇ ਹੋ, ਉਸ ਤੋਂ ਪਹਿਲਾਂ ਰੰਗ ਚੂਜ਼ ਕਰਦੇ ਹੋ ਜਾਂ ਫਿਰ ਆਰਟਿਸਟ ਵੱਲੋਂ ਤੁਹਾਨੂੰ ਕਿਹਾ ਜਾਂਦਾ ਵੀ ਮੈਨੂੰ ਇਸ ਕਲਰ ਦੀ ਸਜਾਉਣੀ ਆ, ਜਾਂ ਫਿਰ ਤੁਸੀਂ ਉਹਨਾਂ ਨੂੰ ਕਹਿੰਦੇ ਵੀ ਤੁਹਾਡੇ 'ਤੇ ਇਹ ਕਲਰ ਬਹੁਤ ਸੋਹਣਾ ਲੱਗੇਗਾ, ਇਹ ਵਾਲਾ ਟਰਾਈ ਕਰੋ?
ਨਹੀਂ, ਜਦੋਂ ਆਪਾਂ ਸ਼ੂਟਿੰਗ ਦੇ ਵਿੱਚ ਕੰਮ ਕਰਦੇ ਹੁੰਦੇ, ਅਸੀਂ ਜਦੋਂ ਫਿਲਮਾਂ 'ਚ ਕਰਦੇ ਹੁੰਦੇ, ਜਿਹੜੇ ਆਰਟਿਸਟ ਵੱਲੋਂ ਕੁਛ ਨਹੀਂ ਦੱਸਿਆ ਜਾਂਦਾ ਸਾਨੂੰ।
ਹਾਂ। ਹੂੰ ਹੂੰ
ਉਹ ਜਦੋਂ ਦੱਸਦੇ ਆ, ਉਹ ਸਾਨੂੰ ਮੈਡਮਾਂ ਦੱਸਦੀਆਂ ਨੇ, ਜਿਹੜੇ ਕੋਸਟਿਊਮ ਵਾਲੀ ਮੈਡਮਾਂ ਹੁੰਦੀਆਂ ਨੇ, ਕੋਸਟਿਊਮ 'ਚ ਕੰਮ ਕਰਦੀਆਂ ਨੇ, ਅਤੇ ਉਹ ਫਿਰ ਸਾਨੂੰ ਦੱਸਦੇ ਨੇ ਕਿ ਇੱਦਾਂ ਸਿਮਰਨ ਸਾਨੂੰ ਹੁਣ ਹਰੇ ਹਰੇਕ ਆਰਟਿਸਟ ਦੀ ਉਹਨਾਂ ਨੇ ਰੈਫਰੈਂਸ ਕੱਢਿਆ ਹੁੰਦਾ ਅਲੱਗ ਤੋਂ ਅਲੱਗ।
ਹੂੰ
ਜਿਵੇਂ ਉਹਨਾਂ ਦਾ ਕਰੈਕਟਰ ਪੁੱਛ ਲਈਦਾ ਵੀ ਕਿਵੇਂ ਦਾ ਕਰੈਕਟਰ ਆ।
ਹੂੰ
ਜਿਵੇਂ ਅੱਜ ਕੱਲ੍ਹ ਆਪਾਂ ਕਹਿੰਦੇ ਕਿ ਬਿਜਨਸਮੈਨ ਦਿਖਾਉਣਾ, ਫਿਰ ਉਹਦੇ ਪ੍ਰੋਪਰ ਬਿਜਨਸਮੈਨ ਵਾਲੇ ਕੱਪੜੇ ਚਾਹੀਦੇ, ਪ੍ਰੋਪਰ ਬਿਜਨਸਮੈਨ ਵਾਲੀ ਦਿਖਣੀ ਚਾਹੀਦੀ ਪੱਗ ਵੀ ਆਪਾਂ ਬੰਨੀ ਉਹਨਾਂ ਦੇ, ਫਿਰ ਪ੍ਰੋਪਰ ਸਫਾਈ 'ਚ ਬੰਨਣੀ ਆ।
ਹੂੰ ਹੂੰ
ਉਹਦਾ ਕਲਰ ਤਾਂ ਹਰੇਕ ਚੂਜ਼ ਹੋ ਜਾਂਦਾ ਅੱਜ ਕੱਲ੍ਹ ਤਾਂ।
ਹੂੰ ਹੂੰ ਉਹਦੀ ਜੇ ਅ, ਤੁਹਾਡੇ ਘਰਦਿਆਂ ਦੀ ਗੱਲ ਕਰੀਏ, ਸੋ ਉਹਨਾਂ ਅ, ਤੁਹਾਡੇ ਅ, ਘਰਦਿਆਂ ਦਾ ਕੀ ਅਮ, ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਸਾਡਾ ਮੁੰਡਾ ਇੰਨੇ ਇੰਨੇ ਵੱਡੇ ਵੱਡੇ ਆਰਟਿਸਟਾਂ ਦੇ ਦਸਤਾਰਾਂ ਸਜਾਉਂਦੇ ਆ, ਉਹਨਾਂ ਦੇ ਅੰਦਰ ਕੀ ਫੀਲ ਸੀਗਾ, ਕਿੰਨੀ ਕੁ ਖੁਸ਼ੀ ਸੀ?
ਖੁਸ਼ੀ ਬਹੁਤ ਸੀਗੀ। ਉਦੋਂ ਮੈਂ ਅੱਠ ਕੁ ਸਾਲਾਂ ਦਾ ਸੀ ਜਦੋਂ ਮੇਰੇ ਪਿਓ ਦੀ ਡੈਥ ਹੋ ਗਈ ਸੀ, ਅਤੇ ਮੇਰੀ ਤਿੰਨ ਭੈਣਾਂ ਨੇ, ਇੱਕ ਮੈਂ ਕੈਨੇਡਾ ਭੇਜਿਆ ਉਹਨੂੰ ਸਿਸਟਰ ਨੂੰ, ਸਭ ਤੋਂ ਛੋਟੀ ਸਿਸਟਰ ਨੂੰ।
ਹੂੰ
ਅਤੇ ਆਪਾਂ ਵੀਹ ਸਾਲ ਪਹਿਲਾਂ ਰੈਂਟ 'ਤੇ ਰਹਿੰਦੇ ਸੀ, ਹੁਣੇ ਆਪਾਂ ਮਕਾਨ ਬਣਾਇਆ ਸੀਗਾ ਇੱਕ। ਅਤੇ ਉਦੋਂ ਘਰਦਿਆਂ ਨੂੰ ਖੁਸ਼ੀ ਵੀ ਹੁੰਦਾ ਸੀਗਾ ਕਿ ਜਦੋਂ ਸਾਰਿਆਂ ਨੂੰ ਮੈਨੂੰ ਪਹਿਲਾਂ ਬਹੁਤ ਕਹਿਣਾ ਬੰਦਿਆਂ ਨੇ ਜਦੋਂ ਮੈਂ ਸਟਾਰਟਿੰਗ ਕੀਤੀ ਹੈ ਲਾਈਨ 'ਚ ਆ ਕੇ, ਅਤੇ ਸਿਮਰਨ ਕੀ ਆ ਯਾਰ, ਕੀ ਆ, ਇਹ ਕੀ ਕੰਮ ਆ ਕੋਈ, ਤੂੰ ਛੱਡ ਦੇ ਯਾਰ, ਕੀ ਕੰਮ।
ਹੂੰ
ਪਰ ਮੈਂ ਸੁਣਦਾ ਨਹੀਂ ਸੀ, ਆਪਣੇ ਮਨ ਦੀ ਕਰਦਾ ਸੀ ਉਦੋਂ ਤਕਰੀਬਨ।
ਕੰਨਾਂ ਦੇ ਕੱਚੇ ਨਹੀਂ ਸੀ। ਬਹੁਤ ਵਧੀਆ ਗੱਲ।
ਨਹੀਂ ਕਰਨਾ ਦੇ, ਹਾਂ। ਫਿਰ ਉਦੋਂ ਮੈਂ ਸੁਣ ਲੈਂਦਾ ਸਭ ਦੀ। ਹੁਣ ਵੀ ਮੈਨੂੰ ਬਹੁਤ ਕਹਿੰਦੇ ਨੇ, ਅਤੇ ਹੁਣ ਵੀ ਚਲੋ ਮੈਨੂੰ ਫੋਟੋਆਂ ਨੂੰ ਵੀ ਬਹੁਤ ਬੰਦੇ ਕਹਿੰਦੇ ਸੀ ਸਾਡੀ ਉਹਦੇ ਨਾਲ ਸਿਮਰਨ ਫੋਟੋ ਕਰਾ, ਮੈਂ ਕਿਹਾ ਜੀ ਕਰਵਾਵਾਂਗੇ ਜ਼ਰੂਰ।
ਹੂੰ
ਉਦੋਂ ਆਰਟਿਸਟ ਕੋਲੇ ਕਿਸੇ ਕੋਲੇ ਆਪਾਂ ਬੈਠਦੇ ਹਾਂ। ਹੁਣ ਮੈਨੂੰ ਬੀ ਐਨ ਸਰ ਨਾਲ ਮੇਰੀ ਫਿਲਮ ਚੱਲਦੀ ਪਈ, ਉਹਨਾਂ ਨੇ ਮੈਨੂੰ ਫੋਨ ਕਰਕੇ ਕੀਤਾ ਕਿ ਸਿਮਰਨ ਵੀ ਆਪਣੀ ਇੱਦਾਂ ਮਧਾਣੀਆਂ ਫਿਲਮ ਸ਼ੁਰੂ ਹੋ ਰਹੀ ਆ ਅਤੇ ਸਿਮਰਨ ਤੈਂ ਮੇਰੇ ਪਰਸਨਲ ਆ ਕੇ ਪੱਗ ਬੰਨ੍ਹਣੀ ਆ।
ਹੂੰ ਹੂੰ
ਮੈਂ ਕਿਹਾ ਕੋਈ ਨਹੀਂ ਸਰ, ਜ਼ਰੂਰ ਆਵਾਂਗੇ।
ਹੂੰ ਸੋ ਘਰਦਿਆਂ ਦਾ, ਮੰਮੀ ਤੁਹਾਡੇ ਮੰਮਾ ਦਾ ਕੀ ਫੀਲ ਸੀਗਾ ਜਾਂ ਭੈਣਾਂ ਕਿੰਨੀਆਂ ਕੁ ਪ੍ਰਾਊਡ ਸੀਗੀਆਂ ਕਿ ਸਾਡਾ ਬਾਈ ਜਿਹੜਾ ਜਾਂ ਭਰਾ ਇਹ ਇੰਨੇ ਵੱਡੇ ਵੱਡੇ ਆਰਟਿਸਟਾਂ ਦੇ ਨਾਲ ਕੰਮ ਕਰ ਰਿਹਾ?
ਹਾਂਜੀ ਹਾਂਜੀ। ਬਹੁਤ ਹੁੰਦਾ ਘਰਦਿਆਂ ਨੂੰ ਮਾਣ ਬਹੁਤ ਹੁੰਦਾ, ਕਿਉਂ ਹਰੇਕ ਮਾਂ ਪੁੱਤ ਨੂੰ ਆਪਣੇ ਉਹਦੇ 'ਤੇ ਪੁੱਤ 'ਤੇ ਮਾਣ ਹੁੰਦਾ ਕਿ ਵਧੀਆ ਮਤਲਬ ਕਿ ਕਿਸੇ ਟਿਕਾਣੇ ਲੱਗ ਜਾਵੇ, ਕਿ ਵਧੀਆ ਹੁੰਦਾ ਕਿ ਨਾਮ ਬਣ ਜਾਂਦਾ।
ਹੂੰ ਬਿਲਕੁਲ। ਹੂੰ
ਹੁਣ ਮੈਂ ਇਹੀ ਸੋਚਦਾ ਹੁੰਦਾ ਕਿ ਮੈਂ ਨਾਮ ਬਣ ਜਾਵੇ ਬਸ ਮੇਰਾ, ਔਰ ਮੈਂ ਲੱਗਿਆ ਰਹਾਂ ਮਿਹਨਤ 'ਤੇ, ਬਸ ਜਾਰੀ ਕਰ ਰੱਖੀ ਹੈ ਮਿਹਨਤ, ਮਿਹਨਤ ਗੁਰੂ ਮਹਾਰਾਜ ਦੀ ਕਿਰਪਾ ਨਾਲ।
ਬਹੁਤ ਬਹੁਤ ਤੁਹਾਨੂੰ ਮੁਬਾਰਕਾਂ, ਜਿਹੜਾ ਵੀ ਕੰਮ ਕਰ ਰਹੇ ਹੋ ਬਾਬਾ ਤੁਹਾਨੂੰ ਹੋਰ ਚੜ੍ਹਦੀ ਕਲਾ 'ਚ ਰੱਖੇ। ਸੋ ਬਹੁਤ ਬਹੁਤ ਸ਼ੁਕਰੀਆ ਸਮਾਂ ਦੇਣ ਦੇ ਲਈ। ਸੋ ਇਹ ਸੀ ਸਿਮਰਨ ਕੁਰਾਲੀ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ, ਜਿਨ੍ਹਾਂ ਨੇ ਬਾਲੀਵੁੱਡ ਤੋਂ ਲੈ ਕੇ ਬਾਲੀਵੁੱਡ ਤੱਕ ਦਾ ਸਫ਼ਰ ਤੈਅ ਕੀਤਾ ਹੈ। ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਇਹਨਾਂ ਦੇ ਵੱਲੋਂ ਬਹੁਤ ਸਾਰੇ ਆਰਟਿਸਟਾਂ ਨੂੰ ਦਸਤਾਰਾਂ ਸਜਾਈਆਂ ਗਈਆਂ। ਸੋ ਅ, ਛੋਟੀ ਉਮਰ 'ਚ ਹੀ ਕੰਮ ਸ਼ੁਰੂ ਕੀਤਾ ਸੀਗਾ ਤੇ ਹੁਣ ਬਹੁਤ ਸਾਰੀਆਂ ਫਿਲਮਾਂ ਕਰ ਚੁੱਕੇ ਨੇ ਤੇ ਅੱਗੇ ਇਹਨਾਂ ਦੇ ਵੱਲੋਂ ਹੋਰ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਜਾਵੇ, ਸਾਡੇ ਵੱਲੋਂ ਇਹੀ ਅਰਦਾਸ ਹੈ। ਸੋ ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਨੂੰ ਦਿਓ ਇਜਾਜ਼ਤ ਤੇ ਵੇਖਦੇ ਰਹੋ ਦੈਨਿਕ ਸਵੇਰਾ ਟੀਵੀ।